ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਬਹੁਤ ਸੋਹਣੀਆਂ, ਪਿਆਰੀਆਂ ਤੇ ਨਵੇਂ-ਨਵੇਂ ਰੰਗਾਂ ਵਿੱਚ ਆਈਆਂ ਨੇ। ਇਹ ਵੀ ਨਵੇਂ ਸੂਟ ਆਏ ਨੇ, ਰੰਗ ਬਹੁਤ ਪਿਆਰੇ ਨੇ ਇਹਨਾਂ ਦੇ, ਥੋੜ੍ਹੇ ਡਾਰਕ ਟੋਨ ਵਿੱਚ ਆਏ ਨੇ। ਕੁਝ ਕਸਟਮਰਸ ਇਹਨਾਂ ਜਿਹੇ ਹੀ ਡਾਰਕ ਰੰਗਾਂ ਨੂੰ ਪਸੰਦ ਕਰਦੇ ਨੇ। ਚਾਰ ਰੰਗਾਂ ਵਿੱਚ ਇਹ ਸੂਟ ਆਏਗਾ, ਰੰਗ ਸੋਹਣੇ ਨੇ, ਬਹੁਤ ਪਿਆਰੇ ਪਿਆਰੇ ਕੰਟਰਾਸਟ ਕੀਤੇ ਗਏ ਨੇ। ਇਹ ਤੁਹਾਨੂੰ ਪਿਓਰ ਕ੍ਰਸ਼ ਦਾ ਵਿੱਚ ਮਿਲੇਗਾ ਤੇ ਜਿਹੜਾ ਵਰਕ ਬਹੁਤ ਪਿਆਰਾ ਹੋਇਆ, ਨੈਕ ਲਾਈਨ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਹੋਇਆ ਹੈ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਇਹ ਦਸ ਰੰਗਾਂ ਵਿੱਚ ਤੁਹਾਨੂੰ ਸੂਟ ਮਿਲੇਗਾ, ਗਿਆਰਾਂ ਰੰਗਾਂ ਵਿੱਚ ਇਹ ਵਾਲਾ ਤੁਹਾਨੂੰ ਸੂਟ ਮਿਲ ਜਾਏਗਾ। ਬਹੁਤ ਪਿਆਰੇ ਕਲਰ ਕੰਬੀਨੇਸ਼ਨ ਬਣਾਏ ਗਏ ਨੇ। ਪ੍ਰਾਈਜ਼ ਇਹਦਾ ਉਨੱਤੀ ਸੌ ਵੀਹ ਰੁਪਏ ਆ। ਰੰਗ ਇਹਦੇ ਵਿੱਚ ਗਿਆਰਾਂ ਨੇ, ਬਨਾਰਸੀ ਸਟਾਈਲ ਦਾ ਇਹ ਸੂਟ ਆਏਗਾ। ਚੁਤਾਲੀ ਸੌ ਪੰਜਾਹ ਰੁਪਇਆਂ ਦੇ ਵਿੱਚ ਤੁਹਾਨੂੰ ਇਹ ਨੌ ਰੰਗਾਂ ਵਿੱਚ ਸੂਟ ਮਿਲੇਗਾ। ਕਰੇਪ ਦੀ ਸ਼ਰਟ, ਕਰੇਪ ਦਾ ਬਾਟਮ ਤੇ ਚਿਨੌਨ ਦਾ, ਪਿਓਰ ਚਿਨੌਨ ਦਾ ਤੁਹਾਨੂੰ ਦੁਪੱਟਾ ਮਿਲੇਗਾ। ਤੇਤੀ ਸੌ ਪੰਜਾਹ ਰੁਪਇਆਂ ਦੇ ਵਿੱਚ ਬਹੁਤ ਹੈਵੀ ਬਨਾਰਸੀ ਉਪਾੜਾ ਬੋਟ ਸਲਵਾਰ, ਔਰਗੈਂਜ਼ਾ ਦੁਪੱਟਾ, ਬਨਾਰਸੀ ਸਰਕ ਸ਼ਰਟ ਵਾਲਾ ਸੂਟ ਮਿਲੇਗਾ। ਰੰਗ ਇਹਦੇ ਵਿੱਚ ਤਿੰਨ ਨੇ, ਤਿੰਨੇ ਹੀ ਰੰਗ ਜਿਹੜੇ ਨੇ ਬਹੁਤ ਪਿਆਰੇ ਸੋਹਣੇ ਨੇ, ਵਧੀਆ ਕੰਟਰਾਸਟ ਕਰਕੇ ਇਹਨਾਂ ਨੂੰ ਬਣਾਇਆ ਗਿਆ। ਚੌਵੀ ਸੌ ਤੀਹ ਰੁਪਇਆਂ ਦੇ ਵਿੱਚ ਸਿੰਗਲ ਕਲਰ ਦੇ ਵਿੱਚ ਬੁਟੀਕ ਸਟਾਈਲ ਦਾ ਇਹ ਤੁਹਾਨੂੰ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਅਜੇ ਫਿਲਹਾਲ ਸਿੰਗਲ ਹੀ ਆਇਆ ਹੈ, ਨੈਕਸਟ ਮੇਬੀ ਹੋਰ ਕਲਰ ਆ ਜਾਣ। ਇਹ ਵੀ ਸਿੰਗਲ ਕਲਰ ਦੇ ਵਿੱਚ ਹੀ ਸੂਟ ਮਿਲੇਗਾ। ਨੌ ਸੌ ਸੱਤਰ ਰੁਪਇਆਂ ਦੇ ਵਿੱਚ ਪੰਜ ਮੀਟਰ ਦਾ ਤੁਹਾਨੂੰ ਕਰੇਪ ਦਾ ਐਮਬਰਾਇਡਰਡ ਹੈਂਡ ਵਰਕ ਵਾਲਾ ਸੂਟ ਮਿਲ ਜੇਗਾ। ਕਲਰ ਇਹਦੇ ਵਿੱਚ ਵੀ ਸਿੰਗਲ ਹੀ ਹੈ, ਹੈਂਡ ਵਰਕ ਹੈ, ਔਰਗੈਂਜ਼ਾ ਦਾ ਨਾਲ। ਇਹ ਵੈਲਵਟ ਦੀ ਸ਼ਰਟ, ਬਾਟਮ ਪਲੇਨ ਸ਼ਰਟ, ਦੁਪੱਟਾ ਬਹੁਤ ਪਿਆਰਾ ਨਾਲ। ਇਹਦੇ ਵਿੱਚ ਵੀ ਸਿੰਗਲ ਕਲਰ ਹੀ ਆਇਆ ਹੈ। ਬਾਕੀ ਮੇਬੀ ਨੈਕਸਟ ਇਹਨਾਂ ਵਿੱਚ ਹੋਰ ਕਲਰ ਅਪਡੇਟ ਹੋ ਜਾਣ, ਬਟ ਜੇ ਇਹਦੇ ਵਿੱਚ single single colour pure hand work ਦੇ ਨਾਲ ਆਇਆ। ਪੱਚੀ ਸੌ ਪੰਜਾਹ ਰੁਪਏ ਦੇ ਵਿੱਚ ਵੈਲਵਟ ਸ਼ਰਟ ਵਾਲਾ ਦੁਪੱਟਾ ਬਹੁਤ ਪਿਆਰਾ ਹੈ ਨਾਲ ਇਹਦੇ। ਇਹ ਸ਼ਰਟ ਪਿਓਰ ਸ਼ਿਮਰ ਦੀ ਆਏਗੀ, ਸਿਲਕ, ਪਿਓਰ ਸ਼ਿਮਰ ਸਿਲਕ ਦੀ। ਇਹਦੇ ਵਿੱਚ ਮੇਰੇ ਕੋਲ ਚਾਰ ਰੰਗ ਅਵੇਲੇਬਲ ਨੇ। ਹੈਂਡ ਵਰਕ ਐਮਬਰਾਇਡਰਡ ਹੈ। ਇੱਕੀ ਸੌ ਨੜਿਨਵੇਂ ਰੁਪਏ ਦਾ ਪ੍ਰਾਈਸ ਹੈ। ਬਾਟਮ ਤੇ ਵਰਕ ਆਏਗਾ, ਬਾਟਮ ਸਿਲਕ ਦਾ ਆਏਗਾ ਪਿਓਰ ਦਾ, ਦੁਪੱਟਾ ਪਿਓਰ ਸ਼ਿਮਰ ਦਾ ਆਏਗਾ, ਡਿਜੀਟਲ ਪ੍ਰਿੰਟ ਵਾਲਾ। ਬਾਈ ਸੌ ਰੁਪਏ ਰੇਟ ਹੈ ਇਹਦਾ। ਜਿਵੇਂ ਕਿ ਕਰੇਪ ਦਾ ਟ੍ਰੈਂਡ ਬਹੁਤ ਚੱਲ ਰਿਹਾ ਹੈ, ਇਹ ਵੀ ਜਿਹੜਾ ਆਲ ਓਵਰ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ ਐਮਬਰਾਇਡਰੀ ਤੇ ਹੈਂਡ ਵਰਕ ਦੇ ਨਾਲ, ਫੁੱਲ ਫਰੰਟ ਤੇ ਹੈਵੀ ਵਰਕ ਹੈ। ਰੰਗ ਇਹਦੇ ਵਿੱਚ ਅਠਾਰਾਂ ਨੇ, ਬਾਟਮ ਤੇ ਵਰਕ ਆਏਗਾ, ਦੁਪੱਟਾ ਜਿਹੜਾ ਫੁੱਲ ਚਿਨੌਨ ਦਾ ਹੈ ਤੇ ਸਾਰੇ ਤੇ ਵਰਕ ਆਏਗਾ। ਇਹਦੇ ਤੇ ਆਫਰ ਹੈ ਕਿ ਅਗਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੇ ਉਹ ਤੁਹਾਨੂੰ ਸਤਾਰਾਂ ਸੌ ਪੰਜਾਹ ਰੁਪਇਆਂ ਦੇ ਵਿੱਚ ਮਿਲੇਗਾ।
ਤੇ ਜੇਕਰ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ। ਆਫਰ ਤੇ ਆ, ਕਿਉਂਕਿ ਜੇਕਰ ਸਿੰਗਲ ਬਾਈ ਕਰਦੇ ਹੋ ਤੇ ਸਤਾਰਾਂ ਸੌ ਪੰਜਾਹ ਤੇ ਜੇਕਰ ਦੋ ਬਾਈ ਕਰਦੇ ਹੋ ਤਿੰਨ ਹਜ਼ਾਰ ਰੁਪਏ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਅਠਾਰਾਂ ਨੇ ਤੇ ਸਾਰੇ ਦੇ ਸਾਰੇ ਰੰਗ ਜਿਹੜੇ ਨੇ ਉਹ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਇਹਦੇ ਵਿੱਚ ਸਾਰੇ ਅਵੇਲੇਬਲ ਨੇ। ਜੇਕਰ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਅਪਡੇਟਸ ਹੋਣਗੀਆਂ ਉਹ ਆ ਜਾਇਆ ਕਰਨਗੀਆਂ। ਤੇ ਫਿਰ ਜਿਹੜੇ ਜੋ ਵੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਸੂਟ ਸੇਲ ਕਰ ਲਓਗੇ। ਤੁਹਾਨੂੰ ਡੇਲੀ ਤੇ ਜਿਹੜੇ ਸਟੇ ਸੂਟਾਂ ਦੀਆਂ ਅਪਡੇਟਸ ਨੇ, ਸਾਰੇ ਨਵੇਂ ਨਵੇਂ ਸੂਟ ਜਿਹੜੇ ਤੁਹਾਨੂੰ ਗਰੁੱਪ ਵਿੱਚ ਆ ਜਾਇਆ ਕਰਨਗੇ। ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਉਹਨੂੰ ਪ੍ਰੈਸ ਕਰ ਦੇਣਾ। ਇਹ ਵੀ ਬਹੁਤ ਪਿਆਰੇ, ਬਹੁਤ ਹੀ ਸੋਹਣੇ ਰੰਗਾਂ ਵਿੱਚ, ਪੰਜ ਰੰਗਾਂ ਵਿੱਚ ਸੂਟ ਆਏ ਨੇ। ਇਹ ਵੈਡਿੰਗ ਸਪੈਸ਼ਲ ਹੈ, ਬ੍ਰਾਈਡਲ ਸਪੈਸ਼ਲ ਹੈ, ਨਿਊਲੀ ਵੈਡਸ ਲਈ ਡਾਰਕ ਡਾਰਕ ਕਲਰ ਆਏ ਨੇ। ਇਹ ਮੈਰੂਨ ਕਲਰ ਹੈ, ਪਰਪਲ ਕਲਰ ਹੈ, ਇੱਕ ਵਿੱਚ ਬਲੈਕ ਕਲਰ ਆਏਗਾ। ਰੰਗ ਵੀ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਪਿਆਰਾ, ਹੈਵੀ ਸੂਟ ਹੈ, ਰੇਟ ਬਹੁਤ ਅਫੋਰਡੇਬਲ ਹੈ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.